ਇਹ ਸਵੇਰ 6 ਵਜੇ ਮੈਨੂੰ ਪੰਡਿਤ ਜੀ ਦਾ ਫੋਨ ਆਇਆ ਜੀ। ਉਹਨਾਂ ਨੇ ਮੈਨੂੰ ਦੱਸਿਆ ਕਿ ਪ੍ਰਧਾਨ ਜੀ, ਮੰਦਿਰ ਦੇ ਵਿੱਚ ਚੋਰੀ ਹੋ ਗਈ। ਸ਼ਿਵ ਜੀ ਦੀ ਮੂਰਤੀ ਨੂੰ ਖੰਡਿਤ ਕੀਤਾ ਹੋਇਆ ਸੀ ਤੇ ਉਹਦੇ ਨਾਲ ਮਤਲਬ ਸਾਡੀ ਜੋਤ ਵੀ ਉਹਨਾਂ ਨੇ ਸ਼ਾਂਤ ਕਰ ਦਿੱਤੀ ਸੀ।
ਮਾਤਾ ਦੇ ਨੇਤਰ ਸੀ, ਉਹ ਲੈ ਗਏ। ਇੱਕ ਗਣੇਸ਼ ਜੀ ਦਾ ਮੁਕਟ ਸੀ ਚਾਂਦੀ ਦਾ।
ਤੁਸੀਂ ਦੇਖ ਸਕਦੇ ਹੋ ਅੰਦਰ ਜਿਹੜੀ ਮਾਤਾ ਦੀ ਪਿੰਡੀ ਹੈ, ਜਿਹੜੇ ਨੇਤਰ ਨੇ, ਉਹ ਨੇਤਰ ਤਾਂ ਲੈ ਗਏ ਨੇ, ਪਰ ਜਿਹੜੀ ਉਹਨਾਂ ਨੇ ਮੂਰਤੀ ਨੂੰ ਠੇਸ ਪਹੁੰਚਾਈ ਹੈ, ਇਹ ਸਾਡੇ ਤੇ, ਸਾਡੇ ਸਮਾਜ ਦੇ ਉੱਪਰ ਠੇਸ ਲੱਗੀ ਹੈ। ਸਵੇਰ ਲਾ ਲਓ ਤੁਸੀਂ, ਜਿਵੇਂ ਦੇਰ ਰਾਤ ਆਪਾਂ ਕਹਿ ਦਿੰਦੇ ਹਾਂ 2:30-3 ਵਜੇ ਦਾ ਸਮਾਂ, ਤਾਂ ਕੈਮਰਿਆਂ ਦੇ ਵਿੱਚ ਆ ਰਿਹਾ। ਦੋ ਜਣੇ ਆਏ ਨੇ, ਕੈਮਰਿਆਂ ਦੇ ਵਿੱਚ ਆ ਰਹੇ ਨੇ, ਮੂੰਹ ਵਗੈਰਾ ਉਹਨਾਂ ਨੇ ਬੰਨੇ ਹੋਏ ਨੇ। ਪੁਲਿਸ ਪ੍ਰਸ਼ਾਸਨ ਨੇ ਸਾਨੂੰ ਇਹੀ ਭਰੋਸਾ ਦਿੱਤਾ ਹੈ ਕਿ ਜਲਦੀ ਤੋਂ ਜਲਦੀ ਜਿਹੜੇ ਵੀ ਇਹ ਸ਼ਰਾਰਤੀ ਲੋਕ ਨੇ, ਚੋਰ ਨੇ, ਜਿਨ੍ਹਾਂ ਨੇ ਵੀ ਬੇਅਦਬੀ ਕੀਤੀ ਹੈ, ਚੋਰੀ ਕੀਤੀ ਹੈ, ਉਹ ਸਲਾਖਾਂ ਦੇ ਪਿੱਛੇ ਹੋਣਗੇ।
ਔਰ ਕਿਵੇਂ ਹੋਈ, ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਸਵੇਰ 6 ਵਜੇ ਮੈਨੂੰ ਪੰਡਿਤ ਜੀ ਦਾ ਫੋਨ ਆਇਆ ਜੀ। ਉਹਨਾਂ ਨੇ ਮੈਨੂੰ ਦੱਸਿਆ ਕਿ ਪ੍ਰਧਾਨ ਜੀ, ਮੰਦਿਰ ਦੇ ਵਿੱਚ ਚੋਰੀ ਹੋ ਗਈ। ਮੈਂ ਜਦੋਂ ਆ ਕੇ ਦੇਖਿਆ ਤਾਂ ਇੱਥੇ ਮੰਦਿਰ ਦੇ ਵਿੱਚ ਸੋਨੇ ਦੀ ਨੱਥ, ਸੋਨੇ ਦੇ ਨੇਤਰ, ਮੁਕਟ ਅਤੇ ਨਕਦੀ ਔਰ ਸ਼ਿਵ ਜੀ ਦੀ ਮੂਰਤੀ ਨੂੰ ਖੰਡਿਤ ਕੀਤਾ ਹੋਇਆ ਸੀ ਤੇ ਉਹਦੇ ਨਾਲ ਮਤਲਬ ਸਾਡੀ ਜੋਤ ਵੀ ਉਹਨਾਂ ਨੇ ਸ਼ਾਂਤ ਕਰ ਦਿੱਤੀ ਸੀ। ਉਹਦੇ ਨਾਲ ਸਾਡੀਆਂ ਭਾਵਨਾਵਾਂ ਨੂੰ ਬਹੁਤ ਠੇਸ ਲੱਗੀ ਹੈ।
ਕੋਈ ਸੀਸੀਟੀਵੀ ਦੇ ਵਿੱਚ ਵੀ ਆਏ?
ਹਾਂ, ਸੀਸੀਟੀਵੀ ਦੇ ਵਿੱਚ ਦੋ ਬੰਦੇ ਨਜ਼ਰ ਆ ਰਹੇ ਨੇ ਵੀ ਉਹ ਮਤਲਬ ਫੁਟੇਜ ਦੇ ਵਿੱਚ ਤਾਂ ਇਹੀ ਆ ਰਹੇ ਨੇ।
ਚਿਹਰੇ ਨੂੰ।
ਪੁਜਾਰੀ ਮੰਦਿਰ ਦੇ ਵਿੱਚ ਹੀ ਨੇ?
ਹਾਂ, ਪੁਜਾਰੀ ਦੀ ਰਿਹਾਇਸ਼ ਮੰਦਿਰ ਦੇ ਵਿੱਚ ਹੀ ਹੈ ਜੀ।
ਜੀ, ਪੁਲਿਸ ਪਹੁੰਚ ਗਈ?
ਪੁਲਿਸ ਹਾਂ, ਮੌਕੇ ਤੇ ਪਹੁੰਚ ਗਈ। ਉਹਨਾਂ ਨੂੰ ਅਸੀਂ ਕਾਲ ਕੀਤਾ ਤਾਂ ਉਹਨਾਂ ਨਾਲ ਦੀ ਨਾਲ 5-7 ਮਿੰਟ ਦੇ ਵਿੱਚ ਪੁਲਿਸ ਪਹੁੰਚ ਗਈ।
ਕੀ ਆਸ਼ਵਾਸਨ ਦਿੱਤਾ ਪੁਲਿਸ?
ਉਹਨਾਂ ਨੇ ਸਾਨੂੰ ਕਿਹਾ ਵੀ ਇੱਕ ਦੋ ਦਿਨ ਦੇ ਵਿੱਚ ਅਸੀਂ ਚੋਰਾਂ ਨੂੰ ਜ਼ਰੂਰ ਮਤਲਬ ਪਕੜ ਲਵਾਂਗੇ।
ਕੋਈ ਮੂਰਤੀ ਵੀ ਖੰਡਿਤ ਹੋਈ ਹੈ?
ਹਾਂ ਜੀ, ਆਪਣੇ ਸ਼ਿਵਲਿੰਗ ਖੰਡਿਤ ਕਰ ਗਏ ਸ਼ਿਵਲਿੰਗ ਦੀ।
ਜਲੈਰੀ ਤੇ ਚਾਂਦੀ ਲੱਗੀ?
ਹਾਂ ਜੀ। ਚਾਂਦੀ ਲੱਗੀ ਸੀ, ਤਕਰੀਬਨ 1.5 ਕਿਲੋ ਦੀ ਚਾਂਦੀ ਸੀ, ਉਹ ਖੰਡਿਤ ਕਰ ਗਏ ਨੇ।
ਪ੍ਰਧਾਨ ਜੀ, ਕੀ ਕੀ ਨੁਕਸਾਨ ਹੋਇਆ ਅੱਜ?
ਬਸ ਜਿਹੜਾ ਸਾਡੇ ਨੈਣਾ ਦੇਵੀ ਮੰਦਰ ਦੇ ਪ੍ਰਧਾਨ ਜੀ ਨੇ ਦੱਸਿਆ ਜੀ, ਉਹੀ ਕੁਛ ਹੈ। ਇੱਕ ਤਾਂ ਮਾਤਾ ਦੀ ਨੱਥ ਸੀ, ਉਹ ਚੋਰੀ ਹੋ ਗਈ, ਲੈ ਗਏ, ਤੇ ਇੱਕ ਆਪਣੇ ਮਾਤਾ ਦੇ ਨੇਤਰ ਸੀ, ਉਹ ਲੈ ਗਏ। ਇੱਕ ਗਣੇਸ਼ ਜੀ ਦਾ ਮੁਕਟ ਸੀ ਚਾਂਦੀ ਦਾ, ਇੱਕ ਮਾਤਾ ਦੀ ਪਿੰਡੀ ਦਾ ਚਾਂਦੀ ਦਾ ਮੁਕਟ ਸੀ, ਇੱਕ ਆਪਣੀ ਅਖੰਡ ਜੋਤ ਖੰਡਿਤ ਕਰਤੀ।
ਬਾਕੀ ਨਗਦੀ।
ਇੱਕ ਤੇ ਆਪਣੇ ਸ਼ਿਵਲਿੰਗ ਤੋਂ ਜਲਹਿਰੀ ਦੇ ਉੱਤੇ 1.5 ਕਿਲੋ ਚਾਂਦੀ ਲੱਗੀ ਸੀ, ਉਹਨੂੰ ਪੱਟ ਕੇ ਲੈ ਗਏ, ਨਾਲੇ ਸ਼ਿਵਲਿੰਗ ਨੂੰ ਖੰਡਿਤ ਕਰ ਗਏ ਤੇ ਨਾਲੇ ਬਾਕੀ ਤਿੰਨ ਗੱਲੇ ਤੋੜ ਕੇ ਉਹਦੇ ਵਿੱਚੋਂ ਸਾਰਾ ਕੁਝ ਜਿੰਨੀ ਨਗਦੀ ਸੀ ਸਾਰੀ ਲੈ ਗਏ।
ਕੀ ਕਹੋਗੇ ਤੁਸੀਂ, ਅੱਜ ਪਹੁੰਚੇ ਹੋ?
ਮਨੀਸ਼ ਜੀ, ਗੱਲ ਤਾਂ ਇਹ ਹੈ ਵੀ ਜਿਹੜੇ ਸ਼ਰਾਰਤੀ ਅਨਸਰ ਆਏ ਨੇ, ਉਹਨਾਂ ਨੇ ਸਾਡੀ ਭਾਵਨਾਵਾਂ ਨੂੰ ਆਹਤ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਅੰਦਰ ਜਿਹੜੀ ਮਾਤਾ ਦੀ ਪਿੰਡੀ ਹੈ, ਜਿਹੜੇ ਨੇਤਰ ਨੇ, ਉਹ ਨੇਤਰ ਤਾਂ ਲੈ ਗਏ ਨੇ, ਪਰ ਜਿਹੜੀ ਉਹਨਾਂ ਨੇ ਮੂਰਤੀ ਨੂੰ ਠੇਸ ਪਹੁੰਚਾਈ ਹੈ, ਇਹ ਸਾਡੇ ਤੇ, ਸਾਡੇ ਸਮਾਜ ਦੇ ਉੱਪਰ ਠੇਸ ਲੱਗੀ ਹੈ।
ਬੜੇ ਆਹਤ ਹੋਏ ਹਾਂ ਅਸੀਂ ਇਸ ਚੀਜ਼ ਦੇ ਨਾਲ, ਇਸ ਕਾਰਜ ਦੇ ਨਾਲ, ਅਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹਾ ਕਿ ਚੋਰੀ ਤਾਂ ਜੋ ਉਹਨਾਂ ਨੇ ਕਰਨੀ ਸੀ ਕੀਤੀ ਉਹ ਕੀਤੀ ਹੈ, ਸ਼ਿਵਲਿੰਗ ਨੂੰ ਖੰਡਿਤ ਕੀਤਾ ਹੈ ਉਹਨਾਂ ਨੇ। ਮਾੜਾ ਕਾਰਜ, ਬਹੁਤ ਗਲਤ ਕਾਰਜ ਹੈ।
ਕੀ ਹੋਇਆ?
ਇਹ ਰਾਤ ਦੇ ਜੀ, ਇਹ ਅੱਜ ਸਵੇਰ ਲਾ ਲਓ ਤੁਸੀਂ, ਜਿਵੇਂ ਦੇਰ ਰਾਤ ਆਪਾਂ ਕਹਿ ਦਿੰਦੇ ਹਾਂ 2:30-3 ਵਜੇ ਦਾ ਸਮਾਂ, ਤਾਂ ਕੈਮਰਿਆਂ ਦੇ ਵਿੱਚ ਆ ਰਿਹਾ। ਦੋ ਜਣੇ ਆਏ ਨੇ, ਕੈਮਰਿਆਂ ਦੇ ਵਿੱਚ ਆ ਰਹੇ ਨੇ, ਮੂੰਹ ਵਗੈਰਾ ਉਹਨਾਂ ਨੇ ਬੰਨੇ ਹੋਏ ਨੇ। ਪੂਰੀ ਜਿਵੇਂ ਪਲੈਨਿੰਗ ਕਰਕੇ ਆਏ ਹੁੰਦੇ ਨੇ ਨਾ, ਵੀ ਪਹਿਲਾਂ ਰੇਕੀ ਕੀਤੀ ਹੋਵੇ, ਦੇਖਿਆ ਹੋਵੇ। ਔਰ ਵੱਡੀ ਗੱਲ ਇਹ, 7 ਤਰੀਕ ਨੂੰ ਮਾਤਾ ਦੇ ਦਰਬਾਰ ਦੇ ਵਿੱਚ ਬਹੁਤ ਵੱਡਾ ਆਯੋਜਨ ਸੀਗਾ। ਆਸ-ਪਾਸ ਦੇ ਏਰੀਆ ਦੇ ਵਿੱਚੋਂ, ਸਾਰੇ ਸ਼ਹਿਰ ਦੇ ਵਿੱਚੋਂ ਸੰਗਤਾਂ ਉਰੇ ਪਹੁੰਚੀਆਂ ਸੀਗੀਆਂ। ਉਰੇ ਜਿੰਨਾ ਵੀ ਚੜਾਵਾ ਚੜ੍ਹਿਆ ਤਿੰਨਾਂ ਗੱਲਿਆਂ ਦੇ ਵਿੱਚ, ਗੱਲੇ ਵੀ ਤੋੜ ਲਏ ਉਹਨਾਂ ਨੇ। ਔਰ ਇੱਕ ਹੈਰਾਨੀ ਹੁੰਦੀ ਹੈ, ਕੈਮਰੇ ਦੇ ਵਿੱਚ ਆ ਰਿਹਾ ਕਿ ਗੱਲੇ ਨੂੰ ਚੱਕ ਕੇ ਲੈ ਕੇ ਗਏ ਨੇ ਪਹਿਲਾਂ ਪਰਲੇ ਪਾਸੇ, ਉੱਥੋਂ ਫਿਰ ਉਹਦੇ ਵਿੱਚੋਂ ਨਕਦੀ ਕੱਢੀ ਹੈ, ਫਿਰ ਉਹ ਗੱਲਾ ਵੀ ਉਰੇ ਵਾਪਸ ਲਿਆ ਕੇ ਰੱਖ ਰਹੇ ਨੇ।
ਚੋਰਾਂ ਵੱਲੋਂ?
ਹਾਂ, ਚੋਰਾਂ ਦੇ ਵੱਲੋਂ। ਕਈ ਸਵਾਲ ਉੱਠਦੇ ਨੇ ਵੀ ਕੀ ਕੀਤਾ ਉਹਨਾਂ ਨੇ।
ਪ੍ਰਸ਼ਾਸਨ ਦੇ ਵੱਲੋਂ ਕੌਣ ਕੌਣ ਆਇਆ ਉਰੇ?
ਮਾਨਯੋਗ ਡੀਐਸਪੀ ਸਾਹਿਬ ਆਏ ਸੀਗੇ, ਗੁਰਦੇਵ ਸਿੰਘ ਜੀ, ਐਸਐਚਓ ਸਾਹਿਬ ਯਾਦਵਿੰਦਰ ਸਿੰਘ ਜੀ ਉਰੇ ਪਹੁੰਚੇ ਸੀਗੇ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ। ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਜੋ ਆਪਣੇ ਵੱਲੋਂ ਦੇਖ ਸਕਦੇ ਸੀਗੇ, ਔਰ ਅਸੀਂ ਆਪਣੇ ਬਿਆਨਾਂ ਦੇ, ਪ੍ਰਧਾਨ ਸਾਹਿਬ ਦੇ ਬਿਆਨ ਦੇ ਆਧਾਰ ਦੇ ਉੱਪਰ ਹੁਣ ਐਫਆਈਆਰ ਵੀ ਦਰਜ ਕੀਤੀ ਜਾਣੀ ਹੈ। ਔਰ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਇਹੀ ਭਰੋਸਾ ਦਿੱਤਾ ਹੈ ਕਿ ਜਲਦੀ ਤੋਂ ਜਲਦੀ ਜਿਹੜੇ ਵੀ ਇਹ ਸ਼ਰਾਰਤੀ ਲੋਕ ਨੇ, ਚੋਰ ਨੇ, ਜਿਨ੍ਹਾਂ ਨੇ ਵੀ ਬੇਅਦਬੀ ਕੀਤੀ ਹੈ, ਚੋਰੀ ਕੀਤੀ ਹੈ, ਉਹ ਸਲਾਖਾਂ ਦੇ ਪਿੱਛੇ ਹੋਣ।